ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਪਿੰਡ ਬਾਂਡੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਵੀਡੀਓ ਬਾਈ ਪ੍ਰਗਟ ਦੇ ਘਰੇ ਬਣਾਉਣ ਆਏ ਸੀ ਜੀ। ਬਾਈ ਕੋਲੇ ਦੋ ਮੱਝਾਂ ਹੈ ਜੀ, ਦੋਨੇ ਹੀ ਵਿਕਾਊ ਨੇ ਜੀ। ਆਹ ਜਿਹੜੀ ਤੁਸੀਂ ਮੱਝ ਪਹਿਲੇ ਨੰਬਰ ਤੇ ਦੇਖ ਰਹੇ ਹੋ ਜੀ, ਇਹਨੂੰ ਲਗਭਗ ਤਿੰਨ ਸਵਾ ਤਿੰਨ ਮਹੀਨੇ ਸੂਈ ਨੂੰ ਹੋ ਗਏ ਜੀ। ਇਸ ਮੱਝ ਦੇ ਮਗਰ ਕੱਟੀ ਹੈ ਜੀ, ਬਹੁਤ ਚੰਗੇ ਸੀਮਨ ਦੀ ਹੈ। ਕੱਟੀ ਵੀ ਤੁਹਾਨੂੰ ਦਿਖਾ ਦਿਆਂਗੇ ਜੀ। ਇਸ ਮੱਝ ਨੇ ਤਾਜੀ ਸੂਈ ਨੇ ਲਗਭਗ ਸੋਲਾਂ ਸਤਾਰਾਂ ਲੀਟਰ ਦਿੱਤਾ ਜੀ ਦੁੱਧ, ਤੇ ਹੁਣ ਇਸ ਮੱਝ ਥੱਲੇ ਦੁੱਧ ਚੌਦਾਂ ਕਿਲੋ ਹੈ ਜੀ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਆ ਕੇ ਦੋ ਟਾਈਮ ਚਵਾਈ ਕਰਕੇ ਆਪਦਾ ਦੁੱਧ ਤੋਲ ਕੇ ਲਿਜਾ ਸਕਦੇ ਹੋ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਮੱਝ ਹੈ ਜੀ। ਨਸਲ ਕੁਆਲਿਟੀ, ਸਿੰਗ ਦੀ ਕੁਆਲਿਟੀ, ਮੱਝ ਦਾ ਪੁੜਾ, ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ। ਥੋੜਾ ਜਿਹਾ ਮੇਰਾ ਓਪਰਾ ਕਰਦੀ ਹੈ ਮੱਝ। ਤੋਰ ਲਓ ਜੀ, ਤੋਰ ਲਓ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਲਾ ਦਿਆਂਗੇ ਜੀ। ਬਾਈ ਕਹਿੰਦਾ ਵਿੱਚ ਨਹੀਂ ਬੋਲਣਾ ਵੀਡੀਓ ਦੇ ਅਸੀਂ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਦਿਆਂਗੇ ਜੀ। ਫੋਨ ਨੰਬਰ ਤੁਹਾਨੂੰ ਬਾਈ ਦਾ ਡਿਸਕ੍ਰਿਪਸ਼ਨ ਚ ਲਾ ਦਿਆਂਗੇ ਜੀ। ਆਹ ਦੋ ਨੰਬਰ ਤੇ ਝੋਟੀ ਹੈ ਜੀ। ਇਹ ਉਸੇ ਮੱਝ ਦੇ ਪਹਿਲੇ ਸੂਏ ਦੀ ਝੋਟੀ ਹੈ ਜੀ। ਇਹ ਵੀ ਸੂਈ ਹੋਈ ਹੈ। ਇਹਨੂੰ ਲਗਭਗ ਤਿੰਨ ਪੌਣੇ ਤਿੰਨ ਮਹੀਨੇ ਸੂਈ ਨੂੰ ਹੋ ਗਏ। ਇਸ ਝੋਟੀ ਦੇ ਮਗਰ ਵੀ ਕੱਟੀ ਹੈ ਜੀ। ਇਹ ਹੁਣ ਬਾਰਾਂ ਕਿਲੋ ਦੁੱਧ ਤੇ ਚੱਲ ਰਹੀ ਹੈ ਜੀ। ਇਸ ਨੇ ਵੀ ਤਾਜੀ ਸੂਈ ਨੇ ਚੌਦਾਂ ਪੰਦਰਾਂ ਲੀਟਰ ਦੇ ਲਗਭਗ ਦੁੱਧ ਖੁੱਲ੍ਹਾ ਦਿੱਤਾ ਹੈ ਜੀ। ਹੁਣ ਬਾਰਾਂ ਲੀਟਰ ਦੁੱਧ ਤਿਆਰ ਹੈ। ਕੋਈ ਵੀ ਵੀਰ ਆਪਦੀ ਤਸੱਲੀ ਕਰਕੇ ਚਵਾਈ ਕਰਕੇ ਲਿਜਾ ਸਕਦੇ ਹੋ। ਸਾਂਭਣ ਦੇ ਪਰਪਜ ਨਾਲ ਹੀ ਬਾਈ ਵੇਚ ਰਿਹਾ ਜੀ। ਖੋਲ੍ਹਿਓ ਜੀ। ਦੇਖੋ ਦੋਸਤੋ, ਬਹੁਤ ਚੰਗੇ ਕੱਦ ਕਾਠ, ਥਣ ਹਵਾਨਾ ਸੋਹਣਾ ਹੈ, ਸੋਹਣੇ ਸਿੰਗ ਕੁਆਲਿਟੀ ਦੀ ਝੋਟੀ ਹੈ ਜੀ। ਮੋੜ ਲਓ ਜੀ। ਬਹੁਤ ਚੰਗੀ ਅਡਰ ਕੁਆਲਿਟੀ ਹੈ ਜੀ। ਆਹ ਤੁਹਾਨੂੰ ਕੱਟੀਆਂ ਤੇ ਕੈਮਰਾ ਮਾਰ ਦਿੰਦੇ ਆ ਜੀ। ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਮੱਝ ਦਿਖਾਈ ਹੈ, ਉਹਦੀ ਆਹ ਕੱਟੀ ਹੈ ਜੀ। ਤੇ ਜਿਹੜੀ ਦੂਸਰੇ ਨੰਬਰ ਵਾਲੀ ਪਹਿਲਣ ਝੋਟੀ ਸੀ, ਉਸ ਦੀ ਕੱਟੀ ਆਹ ਹੈ ਜੀ।
ਆੜੀ ਪਹਿਲੇ ਨੰਬਰ ਤੁਹਾਨੂੰ ਮੱਝ ਦਿਖਾ ਚੁੱਕੇ ਆ। ਇਸ ਦੀ A I ਹੋਈ ਹੈ, ਲਗਭਗ ਅਠਾਰਾਂ ਉੱਨੀ ਦਿਨ ਹੋ ਗਏ ਜੀ। ਇੱਕ ਤਰੀਕ ਨੂੰ A I ਕਰਾਈ ਸੀ। ਬਾਈ ਨੇ ਸੀਮਨ ਵੀ ਇਸ ਤੇ ਚੰਗਾ ਲਗਵਾਇਆ ਜੀ। ਸਟਰਾ ਸਾਂਭ ਕੇ ਰੱਖ ਰੱਖਿਆ ਵੀਰੇ ਨੇ। ਸੈਕ ਦਾ ਦਸ ਛੇ ਸੌ ਇਕਾਹਠ ਸੀਮਨ ਲੱਗਿਆ ਹੋਇਆ ਜੀ ਇਸ ਮੱਝ ਦੇ। ਆ ਤੁਸੀਂ ਦੇਖ ਸਕਦੇ ਹੋ, ਸਟਰਾ ਵੀ ਸਭ ਹੀ ਬੈਠਾ ਬਾਈ। ਪਹਿਲਾਂ ਜਿਹੜੀਆਂ ਕੱਟੀਆਂ ਇਹ ਵੀ ਚੰਗੇ ਸੀਮਨ ਦੀਆਂ ਜੀ, ਪਰ ਬਾਈ ਨੇ ਰਿਕਾਰਡ ਨਹੀਂ ਸਾਂਭਿਆ ਹੋਇਆ। ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਆਪਣੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Facebook ਜਾਂ Insta ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।